ਹੋਰ ਸੁਣਾ ਪੁੱਤ, ਸਹੁਰੇ ਤੇਰਾ ਜੀ ਲੱਗਾ ਸੀ? ਕਿੱਦਾਂ ਦੇ ਚੰਗਾ ਪਿਆਰ ਮੁਹੱਬਤ ਕਰਦੀ ਤੇਰੀ ਸੱਸ?
ਹਾਂਜੀ ਮੰਮੀ, ਨਹੀਂ ਬੜੇ ਵਧੀਆ ਵਾ।
Abi ਦਾ ਤੇ ਤੂੰ ਦੱਸਿਆ ਸੀਗਾ ਵੀ ਜਿੱਦਾਂ ਦਾ ਹੈਗਾ ਵਾ, ਤੇ ਸੱਸ ਦਾ ਸੁਭਾਅ ਕਿੱਦਾਂ ਦਾ ਵਾ?
ਸੱਸ ਦਾ ਵੀ ਚਲੋ ਚੰਗਾ ਹੀ ਆ, ਹੁਣ ਜੇ ਤੁਸੀਂ ਪੁੱਛ ਲਿਆ ਵਾ ਤੇ ਦੱਸ ਦਿੰਨੀ ਆ। ਉਹ ਨਾ ਥੋੜਾ ਚਿੜਚਿੜਾ ਜਿਹਾਪਨ ਮੇਰੇ ਨਾਲ ਕਰਦੇ ਰਹਿੰਦੇ, ਨਿੱਕੀ ਨਿੱਕੀ ਗੱਲ ਤੇ ਐਵੇਂ ਖਿੱਚਦੇ ਜੇ ਰਹਿੰਦੇ ਆ। ਜੇ ਕੋਈ ਚੀਜ਼ ਲਿਆ ਦਿੰਦਾ Abi ਦਾ ਡੈਡੀ ਤੇ ਤਾਂ ਵੀ ਮੈਨੂੰ ਲੱਗਦਾ ਝਿੱਸੀ ਜੀ ਵੱਟਦੇ ਪੈਸਾ ਖਰਚਣ ਤੋਂ।
ਚੱਲ ਕੋਈ ਗੱਲ ਨਹੀਂ ਪੁੱਤ, ਸੱਸਾਂ ਮਾਵਾਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ। ਜੇ ਏਦਾਂ ਨਾ ਕਰਨ, ਥੋੜਾ ਥੋੜਾ ਏਦਾਂ ਕੰਜੂਸਪੁਣਾ ਕਰਦੀਆਂ, ਫੇਰ ਹੀ ਘਰ ਬਣਦੇ ਆ। ਏਦਾਂ ਜੇ ਖਾ ਡਾਲਿਆ ਫੇਰ ਘਰ ਨਹੀਂ ਬਣਦੇ।
ਹੈ ਤੇ ਸਹੀ ਆ, ਤੁਹਾਨੂੰ ਪਤਾ ਮੈਂ ਤੇ ਕਦੀ ਇੱਥੇ ਟੌਰ ਸ਼ਕੀਨੀ ਕੀਤੀ ਨਹੀਂ ਸੀ, ਤੇ ਉਹ ਕਹਿ ਦਿੰਦੇ ਵੀ ਚੱਲ ਤੈਨੂੰ ਮੈਂ ਆਹ ਚੀਜ਼ ਲਿਆ ਦਾਂ, ਤੇ ਜਦੋਂ ਚਾਅ ਨਾਲ ਕਹਿੰਦੇ ਆ ਤੇ ਫਿਰ ਚੱਲ ਜਾਣਾ ਹੀ ਪੈਂਦਾ ਮੈਨੂੰ ਨਾਲ।
ਚੱਲ ਨਵਾਂ ਨਵਾਂ ਕੰਮ ਵਾ, ਉਹਨੂੰ ਵੀ ਅਗਲੇ ਨੂੰ ਚਾਅ ਹੋਊਗਾ ਵੀ ਨਾਲ ਜਾਵੇ, ਸੈਰ ਬਹਿਰ ਸੌ ਹੁੰਦਾ ਵਾ, ਤੇ ਕਿਹੜਾ ਹੁਣ ਵੀ ਤੂੰ ਜਾਂਦੀ ਰਹਿਣਾ ਵਾ। ਤੇ ਕੋਈ ਗੱਲ ਨਹੀਂ, ਤੂੰ ਗੁੱਸਾ ਨਾ ਕਰਿਆ ਕਰ।
ਨਹੀਂ, ਮੈਂ ਨਹੀਂ ਕਦੀ ਗੁੱਸਾ ਕੀਤਾ, ਮੈਂ ਚੁੱਪ ਕੀਤੀ ਰਹਿੰਦੀ ਆ ਵੀ ਜੋ ਮਰਜ਼ੀ ਕਹੀ ਜਾਣ ਵੀ, ਬੋਲਿਆ ਕੋਈ ਵੱਡੀ ਗੱਲ ਤੇ ਨਹੀਂ ਆ ਵੀ ਜੇ ਦੋ ਉਹ ਕਰਦੇ ਚਾਰ ਮੈਂ ਕਰਾਂ ਤੇ ਵਡਿਆਈ ਤੇ ਮੇਰੀ ਹੋਣੀ ਨਹੀਂ ਆ।
ਚੱਲ ਚੁੱਪ ਕਰ ਪੁੱਤ, ਬਹੁਤੀ ਉੱਚੀ ਗੱਲ ਨਾ ਕਰ, ਉਹ ਤੇ ਅੱਗੇ ਮੌਕਾ ਭਾਲਦੀ ਆ। ਇੱਥੇ ਕਿਤੇ ਕੰਧੀ ਵਿੱਥੀ ਲੱਗੀ ਹੋਣੀ ਆ, ਉਹਨੇ ਤਾਂ ਸਾਰੀਆਂ ਹੀ ਗੱਲਾਂ ਸੁਣ ਕੇ ਤੇ ਉਹਨੇ ਉਸੇ ਵੇਲੇ ਡਹਿ ਪੈਣਾ ਮਿਹਣੇ ਦੇਣ ਵੀ ਵੇਖਿਆ, ਜੇ ਇੱਥੇ ਨਹੀਂ ਮੇਰੇ ਨਾਲ ਲਾ ਕੇ ਖਾਂਦੀ ਤੇ ਉੱਥੇ ਕਿਹੜੀ ਸੱਸ ਨਾਲ ਲਾ ਕੇ ਖਾਣ ਡਈ ਆ। ਅਜੇ ਗਈ ਮਗਰੋਂ ਵਾ ਤੇ ਅੱਗੋਂ ਹੀ ਗੱਲਾਂ ਦੱਸਣ ਵੀ ਡੈ ਪਈ ਮਾਂ ਨੂੰ।
ਨਹੀਂ ਨਹੀਂ ਮੰਮੀ, ਮੈਂ ਤੇ ਥੋੜੇ ਕੀਤਾ ਵੇਲੋ ਤੁਹਾਡੇ ਨਾਲ ਉਦੋਂ ਦੀ ਕੋਈ ਗੱਲ ਹੀ ਨਹੀਂ ਕੀਤੀ ਵੀ। ਤੇ ਨਾਲੇ ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਵਿਆਹ ਤੇ ਤੁਸੀਂ ਨਾ ਛੇ ਛੇਤੀ ਘਰੋਂ ਹੀ ਮੈਨੂੰ ਮਾੜੇ ਮੋਟੇ ਜਿਹੇ ਲੀੜੇ ਲਾ ਤੇ, ਤੇ ਮੇਰੀ ਸੱਸ ਨੇ ਮੈਨੂੰ ਬੜੇ ਮਿਹਣੇ ਮਾਰੇ ਸੀ, ਤੇ ਹੁਣ ਤੁਸੀਂ ਚੰਗੇ ਕੱਪੜੇ ਖੜੇ ਆ ਨਾ।
ਪੁੱਤ ਬਹੁਤ ਸੋਹਣੇ ਕੱਪੜੇ ਦੁਕਾਨ ਤੋਂ ਬਣਾ ਕੇ ਖੜੇ ਆ, ਭਾਰੇ ਸੂਟ ਸਾਰਿਆਂ ਦੇ ਖੜੇ ਆ। ਤੈਨੂੰ ਤੇ ਮੌਕਾ ਨਹੀਂ ਮਿਲਿਆ ਵੇਖਣ ਦਾ, ਦਵਾ ਦਵ ਤੂੰ ਆ ਗਈ ਆ। ਤੇ ਵੇਖੀ ਤੇ ਸਹੀ, ਹੁਣ ਕੱਪੜਿਆਂ ਦੀ ਕੋਈ ਵੀ ਸਾਨੂੰ ਨਾ ਗੱਲ ਲਾਮਾ ਨਹੀਂ ਆਉਣਾ। ਅਸੀਂ ਐਡੇ ਵੀ ਨਹੀਂ ਨਿਆਣੇ, ਮੈਂ ਸਿਆਣੀ ਆ, ਮੈਨੂੰ ਕਿਹੜੀ ਕਾਹੇ ਦੀ ਅਕਲ ਮੱਤ ਨੀ ਗੀ।
ਤੇ ਚੱਲ ਚੰਗਾ ਵਾ, ਇਹਦੇ ਵਿੱਚ ਮੇਰੀ ਵੀ ਸੋਭਾ ਹੀ ਬਣਨੀ ਆ। ਜੇ ਤੁਸੀਂ ਚੰਗੇ ਖੜੇ ਆ ਤੇ ਅਗਲੇ ਵੀ ਸਵਾ ਕੇ ਤੇ ਗਲ ਪਾਉਣਗੇ, ਤੇ ਜੇ ਉਹ ਗੱਲ ਲੈ ਜਾਈਏ ਮਾੜੇ ਮੋਟੇ ਤੇ ਅਗਲਿਆਂ ਨੇ ਫਿਰ ਗੱਲਾਂ ਹੀ ਕਰਨੀਆਂ ਵਾ ਵੀ ਜੇ ਦੇਣਾ ਹੈ ਤੇ ਸਵਾਦ ਦਾ ਦਿੰਦੇ, ਨਹੀਂ ਤੇ ਨਾ ਦਿੰਦੇ।
ਨਹੀਂ ਨਹੀਂ, ਮੈਂ ਆਪਣੀ ਧੀ ਦੀ ਬਦਨਾਮੀ ਥੋੜੀ ਕਰਾਉਣੀ। ਸ਼ੋਭਾ ਵਾਸਤੇ ਤੇ ਮੈਂ ਖੜੇ ਆ ਤੇ ਮੇਰੀ ਧੀ ਦੀ ਸ਼ੋਭਾ ਹੋਵੇ, ਤੇ ਕੋਈ ਤੈਨੂੰ ਨਿਗਾ ਗੱਲ ਲਾਮਾ ਆਉਂਦਾ। ਕੱਪੜਿਆਂ ਵੱਲੋਂ ਤੂੰ ਕਿਉਂ ਟੈਨਸ਼ਨ ਲੈਣ ਡਈ, ਕਿਉਂ ਤੂੰ ਫਿਕਰ ਕਰੀ ਜਾਣ ਡਈ ਆ?
ਨਹੀਂ, ਮੈਂ ਕਿਹਾ ਉਦੋਂ ਤੇ ਛੇ ਛੇਤੀ ਵਿੱਚ ਖਰੀਦੇ ਨਹੀਂ ਗਏ, ਮੈਂ ਤਾਂ ਕਹਿਣ ਡਈ ਸੀ।
ਤੇ ਚੱਲ ਉਦੋਂ ਮਾੜਾ ਮੋਟਾ ਪੁੱਤ ਮੌਕਾ ਹੀ ਨਹੀਂ ਮਿਲਿਆ ਸਾਨੂੰ ਖਰੀਦਣ ਦਾ, ਤੇ ਜਿੱਦਾਂ ਦੇ ਹੈਗੇ ਸੀ ਉਦਾਂ ਦੇ ਕਰ ਕੁਰ ਦਿੱਤਾ ਅਸੀਂ। ਤੇ ਹੁਣ ਅਸੀਂ ਬਹੁਤ ਸੋਹਣੇ ਕੱਪੜੇ ਖੜੇ ਆ, ਹੁਣ ਨਹੀਂ ਤੇਰੀ ਸੱਸ ਕੋਈ ਗੱਲ ਲਾਮਾ ਤੈਨੂੰ ਦਿੰਦੀ ਵੀ ਲੀੜੇ ਨਹੀਂ ਚੰਗੇ।
ਕੁੜੀ ਨੂੰ ਲੱਗੀ ਸੀ ਫੋਨ ਲਾਉਣ ਤੇ Abi ਨੇ ਆਵਾਜ਼ ਮਾਰ ਲਈ ਵੀ ਦਾਦੀ ਪੱਠੇ ਪਵਾ ਲਾ, ਤੇ ਪੱਠੇ ਪਵਾਉਣ ਚਲ ਗਈ ਤੇ ਹੁਣ ਕੁੜੀ ਨਾਲ ਕਰਦੀ ਗੱਲ। ਹਾਏ।
ਇੱਕ ਤਾਂ ਫੋਨ ਵੀ ਪਤਾ ਨਹੀਂ ਕਿੱਥੇ ਰੱਖਿਆ ਈ ਓ ਤੇ ਫੋਨ ਵੀ ਨਹੀਂ ਚੁੱਕਣ ਡਈ, ਵੀ ਬੰਦਾ ਫੋਨ ਹੀ ਚੁੱਕ ਲੈਂਦਾ। ਹੈਲੋ।
ਹੈਲੋ।
ਹਾਂਜੀ ਪੁੱਤ, ਕੀ ਹਾਲ ਆ?
ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਜੀ, ਹੋਰ?
ਹੋਰ ਹਾਂ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਠੀਕ ਠਾਕ, ਵਧੀਆ?
ਹਾਂਜੀ, ਬਸ ਵਧੀਆ। ਕੀ ਕਰਨ ਡਏ ਨਿਆਣੇ?
ਕੁਛ ਨਹੀਂ ਕਰਨਾ ਕੀ, ਨਿਆਣੇ ਵੀ ਖੇਡਣ ਤੇ ਹੋਰ ਲੈ ਗਏ ਭਾਬੀ ਜੀ ਨੂੰ?
ਹਾਂਜੀ ਪੁੱਤ, ਲੈ ਗਏ ਆ।
ਕਿੰਨੇ ਕੁ ਜਾਣੇ ਆਏ? ਠੀਕ ਠਾਕ ਨਿਬੜ ਗਿਆ ਕੰਮ ਵਧੀਆ?
ਹਾਂਜੀ, ਨਿਬੜ ਤੇ ਵਧੀਆ ਗਿਆ। ਇੱਥੇ ਪੁੱਤ ਆਵੇਂਗੀ ਤੇ ਫਿਰ ਬਹਿ ਕੇ ਗੱਲਾਂ ਕਰਾਂਗੇ ਮਾਵਾਂ ਧੀਆਂ।
ਆਹ ਕੋਈ ਗੱਲ ਨਹੀਂ, ਡਿਆ ਵਾ ਸਾਹਿਬ ਵੀ ਜਿੱਦ ਕਰਨਾ, ਕਹਿਣ ਡਿਆ ਵੀ ਨਾਨਕੇ ਜਾਣਾ, ਛੁੱਟੀਆਂ ਖਤਮ ਹੋ ਚੱਲੀਆਂ ਵਾ। ਤੇ ਕੋਈ ਗੱਲ ਨਹੀਂ, ਮੈਂ ਆਉਂਦੀ ਆ, ਅੱਜ ਹੀ ਆ ਜਾਂਦੀ ਆ, ਨਹੀਂ ਤੇ ਫਿਰ ਬਹਿ ਕੇ ਕਰਦੇ ਗੱਲਾਂ ਬਾਤਾਂ ਹਨਾ।
ਆਹੋ ਤੇ ਪੁੱਤ, ਛੁੱਟੀਆਂ ਵੇ ਥੋੜੀਆਂ ਰਹਿ ਚੱਲੀਆਂ ਵਾ ਤੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਪਈਆਂ ਤੇ ਤੂੰ ਆਈ ਨੀ ਗੀ, ਤੇ ਲੋਕਾਂ ਦੀਆਂ ਕੁੜੀਆਂ ਝੱਟ ਪੇਕੇ ਚੱਲ ਜਾਂਦੀਆਂ ਤੇ ਤੈਨੂੰ ਪਤਾ ਨੀ ਪੇਕਿਆਂ ਦਾ ਕਿਉਂ ਡਰ ਆਉਂਦਾ ਵਾ, ਘਰ ਨਾਲ ਇੰਨਾ ਪ੍ਰੇਮ ਪਿਆਰ ਕਿਉਂ ਪੈ ਗਿਆ ਪੁੱਤ?
ਤੁਹਾਨੂੰ ਪਤਾ ਫਿਰ ਆਪਣਾ ਘਰ ਪਿਆਰਾ ਹੀ ਹੁੰਦਾ ਵਾ ਹਰ ਇੱਕ ਨੂੰ, ਫਿਰ ਕੰਮ ਕਾਰ ਤੁਹਾਨੂੰ ਪਤਾ ਹੀ ਆ ਹੈਗੀ ਆ, ਫਿਰ ਬੱਚਿਆਂ ਨੂੰ ਸਕੂਲ ਦਾ ਕੰਮ ਮਿਲਿਆ ਹੁੰਦਾ, ਫਿਰ ਉਹ ਵੀ ਕਰਾਉਣਾ ਹੁੰਦਾ। ਕੋਈ ਗੱਲ ਨਹੀਂ, ਮੈਂ ਆਉਂਦੀ ਆ, ਫਿਰ ਬਹਿ ਕੇ ਕਰਦੇ ਆ ਗੱਲਬਾਤ ਹਨਾ।
ਚਲੋ ਠੀਕ, ਓਕੇ।
ਹਾਂਜੀ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਚੱਲ ਚੰਗਾ ਵਾ ਨਾ ਮੰਮੀ, ਮੇਰੀ ਵੀ ਇੱਜ਼ਤ ਬਣੀ ਰਹੂਗੀ। ਜਦੋਂ ਕੋਈ ਪਿਛਲਿਆਂ ਨੂੰ ਗੱਲ ਕਰਦਾ ਵਾ ਨਾ, ਫਿਰ ਸੁਣੀ ਨਹੀਂ ਜਾਂਦੀ ਵੇ।
ਨਹੀਂ ਪੁੱਤ, ਅੱਗੇ ਤੇ ਮੇਰੇ ਹੱਥ 'ਚ ਹੈ ਨਹੀਂ ਕੁਛ ਵੀ, ਤੈਨੂੰ ਪਤਾ ਹੀ ਆ, ਤੇ ਹੁਣ ਚਾਬੀਆਂ ਵਾ ਮੇਰੇ ਹੱਥ 'ਚ। ਜਿੱਦਣ ਤੈਨੂੰ ਤੋਰਨਾ ਵਾ ਨਾ, ਤੇ ਸੋਹਣੇ ਬੜੇ ਕੱਪੜੇ ਤੇ ਮੈਂ ਕੋਈ ਟੂੰਬ ਵੀ ਬਣਾਉਣੀ ਆ, ਏਦਾਂ ਨਹੀਂ ਤੈਨੂੰ ਤੋਰ ਦੇਣਾ।
ਮੰਮੀ, ਮੈਂ ਭਾਬੀ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦੀ ਆ, ਉਹ ਚੌਧਰ ਛੱਡਣ ਵਾਲੇ ਤੇ ਨਹੀਂ। ਤੁਸੀਂ ਚਾਬੀਆਂ ਕਿਹੜੇ ਹਿਸਾਬ ਨਾਲ ਉਹਨਾਂ ਕੋਲੋਂ ਲੈ ਲਈਆਂ?
ਜੇ ਭਾਬੀ ਨਹੀਂ ਨਾ ਛੱਡਣ ਵਾਲੀ ਤੇ ਮੈਂ ਲੈਣੀਆਂ ਜਾਣਦੀ ਚਾਬੀਆਂ, ਮੈਂ ਲੈ ਲਈਆਂ ਵਾ। ਤੇ ਤੂੰ ਬਹੁਤਾ ਨਾ ਮੈਨੂੰ ਇੱਥੇ ਹੀ ਨਾ ਸਾਰੀਆਂ ਗੱਲਾਂ ਪੁੱਛੀ ਜਾ। ਤੂੰ ਅਜੇ ਰਹਿਣਾ ਹੀ ਆ ਨਾ 4 ਦਿਨ, ਕੋਈ ਗੱਲ ਨਹੀਂ, ਮੈਂ ਤਾਂ ਦੱਸ ਦੂੰ ਤੈਨੂੰ ਵੀ ਕਿੱਦਾਂ ਲਈਆਂ ਤੇ ਕਿੱਦਾਂ ਲਈਦੀਆਂ ਵਾ।
ਵੇਖ ਲਓ, ਮੈਂ ਤੁਹਾਨੂੰ ਕਹਿੰਦੀ ਆ ਨਾ ਵੀ ਨਾ ਉੱਚਾ ਨੀਵਾਂ ਬੋਲਿਆ ਕਰੋ ਵੀ। ਤੁਸੀਂ ਪਹਿਲਾਂ ਵੀ ਨਹੀਂ ਹਟਦੇ ਤੇ ਮੈਂ ਤੁਹਾਨੂੰ ਥਾਂ ਥਾਂ ਹੀ ਰੱਖਦੀ ਸੀ, ਤੇ ਤੁਸੀਂ ਮੇਰੇ ਮਗਰੋਂ ਹੁਣ ਨਾ ਮੈਨੂੰ ਪਤਾ ਵਾ ਝੁੰਝਾੜਾ ਹੀ ਛੱਡਦੇ ਹੋਣੇ ਆ, ਲੜਦੀਆਂ ਰਹਿੰਦੀਆਂ ਹੋਣੀਆਂ, ਕਿਤੇ ਰਲ ਕੇ ਬਹਿੰਦੀਆਂ ਨਹੀਂ ਹੋਣੀਆਂ।
ਨਹੀਂ, ਲੜਦੀ ਨੀ ਗੀ, ਹੁਣ ਤੇ ਉਹ ਕੰਨ 'ਚ ਪਾਈ ਨਹੀਂ ਕੁਸਕਦੀ, ਉਹਦੀ ਕੀ ਜੁਰਤ ਵਾ ਵੀ ਹੁਣ ਮੇਰੇ ਗਾੜੀ ਕੂਜੇ। ਤਾਂ ਹੀ ਚਾਬੀਆਂ ਪਿਓ ਤੇਰੇ ਨੇ ਦਿੱਤੀਆਂ ਵਾ। ਜੇ ਉਹਦੇ ਹੱਥ 'ਚ ਚੌਧਰ ਹੁੰਦੀ ਸੀ ਨਾ, ਉਦੋਂ ਹੀ ਨਹੀਂ ਸੀ ਮੈਨੂੰ ਕੂਣ ਦਿੰਦੀ। ਹੁਣ ਨਹੀਂ, ਮੈਂ ਉਹਨੂੰ ਨੱਪ ਕੇ ਰੱਖਿਆ ਵਾ ਠਾਂ।
ਮਾਤਾ ਦੇ ਹੱਥ 'ਚ ਚਾਬੀਆਂ ਕਾਹਦੀਆਂ ਆ ਗਈਆਂ ਵਾਂ? ਇਹ ਤੇ ਬੜਾ ਗਾਂਹ ਦਾ ਸੋਚਣ ਡਈ ਆ ਵੀ ਕਵਲ ਤੈਨੂੰ ਸੋਹਣਾ ਬਣਾ ਕੇ ਤੋਰੂੰਗੀ, ਨਾਲੇ ਤੈਨੂੰ ਕੋਈ ਗਹਿਣਾ ਪਾਉ। ਮਾਤਾ ਪਾ ਹਾਂ ਗਹਿਣੇ ਤੇ ਸੱਸ ਪਾਓ ਇਹਨੂੰ ਜਾਂਦਿਆਂ ਹੀ ਕੈਂਠੇ, ਤੇ ਫੇਰ ਤੈਨੂੰ ਪਤਾ ਲੱਗਣਾ ਵਾ।
ਰਸੋਈ ਦੇ ਨਿੱਕੇ ਨਿੱਕੇ ਕੰਮ ਨਾ ਮੁੱਕਦੇ ਹੀ ਨਹੀਂ ਬੰਦੇ ਕੋਲ, ਤੇ ਚੱਲ ਵਾਹਵਾ ਆਰੇ ਲੱਗੀ ਤੇ ਰਹਿੰਦੀ, ਕੰਮ ਆਪਣੇ ਕਰੀ ਜਾਂਦੀ ਰਹਿੰਦੀ ਸੀ ਰਸੋਈ ਦੇ। ਜੇ ਆਪਦਾ ਸਹਿਲ ਹੋਣੀ ਆ ਹੀ ਗਏ ਆ, ਮਿਲਾਂ ਉਹਨਾਂ ਨੂੰ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਪੁੱਤ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ, ਬਸ ਵਧੀਆ। ਕਦੋਂ ਦੀ ਵੇਖਣ ਡਈ, ਕਾਂ ਵੀ ਬਨੇਰੇ ਤੇ ਕੁਰਲਾਉਣ ਡਿਆ ਸੀ ਤੇ ਮੈਂ ਆਖਿਆ ਹੁਣ ਮੇਰੀ ਧੀ ਆਉਣ ਹੀ ਡਈ ਹੋਣੀ ਆ। ਚੱਲ ਬਹੋ, ਪਾਣੀ ਲਿਆਵਾਂ ਪਹਿਲਾਂ ਮੈਂ?
ਨਹੀਂ ਮੰਮੀ, ਆ ਜੂਸ ਵਾਲੀ ਦੁਕਾਨ ਨਹੀਂ ਇੱਥੇ?
ਹਾਂਜੀ।
ਉਹ ਫਿਰ ਇਹ ਕਹਿੰਦਾ ਵੀ ਜੂਸ ਪੀ ਕੇ ਜਾਣਾ, ਤੇ ਉੱਥੋਂ ਜੂਸ ਪੀ ਕੇ ਆਏ। ਬਹਿ ਜਾਓ ਤੁਸੀਂ ਵੀ, ਪਾਣੀ ਨਹੀਂ ਪੀਣਾ।
ਤੇ ਗੁੜੀਆ ਨੂੰ ਨਹੀਂ ਪੁੱਤ ਨਾਲ ਲਿਆਂਦਾ?
ਗੁੜੀਆ ਫਿਰ ਘਰੇ, ਕਹਿੰਦੀ ਮੈਂ ਦਾਦੀ ਕੋਲ ਰਹਿਣਾ, ਫਿਰ ਦਾਦੀ ਵੀ ਕਹਿੰਦੀ ਵੀ ਦੋਵੇਂ ਨਿਆਣੇ ਚੱਲ ਜਾਂਦੇ, ਫਿਰ ਮੇਰਾ ਨਹੀਂ ਜੀਅ ਲੱਗਦਾ।
ਤੇ ਦਾਦੀ ਠੀਕ ਠਾਕ ਵਾ?
ਹਾਂ, ਠੀਕ ਠਾਕ, ਵਧੀਆ।
ਦਾਦਾ?
ਸਭ ਠੀਕ ਠਾਕ, ਵਧੀਆ।
ਹੋਰ ਪਰਿਵਾਰ?
ਸਾਰੇ ਵਧੀਆ।
ਝੋਨਾ ਝਾਨਾ ਲੱਗ ਗਿਆ ਵਾ?
ਸਾਰਾ ਲੱਗ ਗਿਆ, ਝੋਨਾ ਲੱਗ ਗਿਆ ਜੀ।
ਹੁਣ ਤੇ ਛੁੱਟੀਆਂ ਪੁੱਤ ਥੋੜੀਆਂ ਰਹਿ, ਕਿੰਨੇ ਦਿਨਾਂ ਦੀ ਮੈਂ ਉਡੀਕਣ ਡਈ ਵੀ ਅੱਜ ਵੀ ਆਉਣਾ, ਕੱਲ ਵੀ ਆਉਣਾ।
ਫਿਰ ਤੁਹਾਨੂੰ ਪਤਾ ਕੰਮਾਂ ਦੇ ਦਿਨ ਵਾ ਤੇ ਫਿਰ ਨਹੀਂ ਨਿਕਲਿਆ ਜਾਂਦਾ ਘਰੋਂ ਨਾ।
ਹਾਂ।
ਨਾਨੀ, ਅਭੀ ਕਿੱਥੇ ਆ?
ਪੁੱਤ ਹਵੇਲੀ ਵੱਲ ਜਾ, ਵੇਖ ਤੂੰ ਖੇਡ ਜਾ ਕੇ।
ਹੋਰ ਫਿਰ ਲੈ ਗਏ ਮੰਮੀ ਭਾਬੀ ਨੂੰ?
ਹਾਂ ਪੁੱਤ, ਲੈ ਗਏ।
ਵਧੀਆ ਨਿਬੜ ਗਿਆ ਸਾਰਾ?
ਪੁੱਤ ਬਹੁਤ ਸੋਹਣਾ ਨਿਬੜ ਗਿਆ।
ਚੱਲ ਵਧੀਆ ਆ।
ਹਾਂ, ਤੇ ਪਰ ਪੁੱਤ ਉਹ ਤੇ ਨਹੀਂ ਉਹ ਚੰਗਾ ਕਰਕੇ ਗਏ।
ਕਿਉਂ?
ਉਹ ਤੇ ਤੈਨੂੰ ਕੀ ਦੱਸਾਂ ਵੀ ਕੱਪੜੇ ਲਿਆਏ ਜਿਹੜੇ, ਤੇ ਉਹ ਤੇ ਨਿਰੇ ਹੀ ਔਂਤਰੇ ਰੱਦੀ ਦਾ ਮਾਲ, ਤੇ ਜਿਹੜਾ ਤੇਰਾ ਸੂਟ ਸੀ ਆਪਣੀ ਧੀ ਦੇ ਉਹ ਚੰਗੇ ਲਿਆਏ, ਸੁਆ ਕੇ ਲਿਆਏ, ਐਨ ਬੜੇ ਸੋਹਣੇ ਲੈਸਾਂ ਲੂਸਾਂ ਲਾ ਕੇ ਲਿਆਏ, ਤੇ ਜਿਹੜਾ ਤੇਰਾ ਸੂਟ ਉਹਦੀ ਤੇ ਨਿਰੀ ਦੁਪੱਟਾ ਜਿਹੜਾ ਐਨ ਜੁੜਿਆ, ਜਿੱਦਾਂ ਲੇਹ ਨਹੀਂ ਲੱਗੀ ਹੁੰਦੀ, ਤੇ ਮੇਰੇ ਸੂਟ ਨੂੰ ਲੱਗਾ ਰੰਗ। ਤੇ ਮੈਂ ਹੁਣ ਪਤਾ ਓਦਾਂ ਕੀ ਕਰਨਾ, ਇਹੋ ਹੀ ਉਹਨਾਂ ਨੂੰ ਲਾ ਕੇ ਦੇ ਕੇ ਆਉਣੇ ਆ।
ਮੰਮੀ, ਇਹ ਤੂੰ ਕੀ ਕਹਿਣ ਡਈ? ਕੱਪੜੇ ਉਹਨਾਂ ਨੇ ਮਾੜੇ ਕਾਹਤੋਂ ਲੈ ਕੇ ਆਉਣੇ ਸੀ? ਉਹ ਤਾਂ ਆਪ ਕਿਤੇ ਵੰਨ ਸਵੰਨੇ ਕੱਪੜੇ ਪਾਉਂਦੇ ਆ ਕਿਤੇ, ਨਾਲੇ ਉਹਨਾਂ ਨੇ ਪਹਿਲੀ ਵਾਰ ਕੁੜਮਾਂ ਦੇ ਆਉਣਾ ਸੀ, ਮਾਸੀ ਕੱਪੜੇ ਕਾਹਤੋਂ ਮਾੜੇ ਲੈ ਕੇ ਆਉਣੇ ਉਹਨੇ?
ਲੈ, ਪਿਓ ਕਿਹੜਾ ਉਹਦਾ ਆਪਣਾ ਸਕਾ ਵਾ? ਪਿਓ ਤੇ ਮਤਰੇਆ ਵਾ, ਤੇ ਉਹਨਾਂ ਗਲੋਂ ਫਾਹ ਲਾਇਆ, ਜਿੱਦਾਂ ਦੇ ਮਾੜੇ ਮੋਟੇ ਉਹਨਾਂ ਨੇ ਘਰੋਂ ਲਾ ਲੂ ਦਿੱਤੇ ਆ।
ਮੰਮੀ, ਐਵੇਂ ਭੁੱਖਿਆਂ ਵਾਲੇ ਕੰਮ ਨਾ ਕਰਿਆ ਕਰ, ਸਾਰਾ ਕੁਛ ਰੱਬ ਨੇ ਦਿੱਤਾ ਘਰ, ਸਾਰਾ ਕੁਛ, ਕਿਹੜੀ ਚੀਜ਼ ਦੀ ਕਮੀ ਆ?
ਤੇ ਮੈਂ ਪੁੱਤ ਆਹਨੀ ਸਾਡੇ ਘਰ ਕਿਸੇ ਚੀਜ਼ ਦੀ ਕਮੀ ਆ, ਪਰ ਕਵਲ ਦੀ ਮਾਂ ਦੀ ਮੈਂ ਰੱਜ ਕੇ ਬੇਇੱਜ਼ਤੀ ਕਰਨੀ। ਜੇ ਲਿਆਉਣੇ ਸੀ ਤੇ ਕਵਲ ਦੀ ਮਾਂ ਨਿਆਣੀ ਸੀ, ਸੋਹਣੇ ਬੜੇ ਕੱਪੜੇ ਲੈ ਆਉਂਦੀ ਸਾਡੇ ਲਈ।
ਮੰਮੀ, ਦੁਕਾਨ ਤੋਂ ਖਰਾਬੀ ਆਈ ਹੋਣੀ ਆ, ਨਾ ਖੋਲ ਕੇ ਵੇਖਿਆ ਹੋਊ ਕੋਈ, ਤੇ ਨਾ ਏਦਾਂ ਕਰ, ਨਵੇਂ ਨਵੇਂ ਰਿਸ਼ਤੇਦਾਰਾਂ ਵਿੱਚ ਏਦਾਂ ਬੇਇੱਜ਼ਤੀ ਹੁੰਦੀ ਆ।
ਚਲੋ ਉਹ ਤੇ ਤੇਰੀ ਗੱਲ ਮੈਂ ਮੰਨਦੀ, ਤੇ ਤੂੰ ਇੰਨਾ ਡਰਦੀ ਕੀ ਕਰਨ ਨੂੰ ਆ? ਜੇ ਤੂੰ ਰਿਸ਼ਤਾ ਕਰਾਇਆ ਵਾ ਭਰਾ ਆਪਣੇ ਦਾ, ਤੇ ਤੂੰ ਐਵੇਂ ਡਰੀ ਜਾਂਦੀ ਆ। ਇਹੋ ਜਿਹਾ ਡਰਨ ਵਾਲਾ ਕੰਮ ਨਹੀਂ ਰੱਖੀਦਾ ਹੁੰਦਾ, ਮੈਂ ਤੈਨੂੰ ਇਹ ਵੀ ਦੱਸਦਾਂ।
ਮੰਮੀ, ਡਰਦੀ ਤੇ ਮੈਂ ਤਾਂ ਵਾਂ ਵੀ ਅੱਗੇ ਦੋਹੜੇ ਮਸਾਂ ਫੇਰ ਵਸਾਇਆ ਵਾ, ਤੇ ਇਹ ਕਿਹੜਾ ਬਾਰ-ਬਾਰ ਵੀ ਬਣਦੇ ਆ, ਇਹ ਕਿਹੜੀ ਮੰਜੀ ਆ ਵੀ ਦੋਹੜੇ ਦੇਰ ਕੇ ਫੇਰ ਉਣੀ ਜਾਣੀ ਆ।
ਉਹ ਗੱਲ ਤੇ ਪੁੱਤ ਹੈਗੀ ਆ, ਜਿਹੜੀ ਤੂੰ ਮੈਨੂੰ ਗੱਲ ਦੱਸਣ ਡਈ, ਮੈਂ ਨਿਆਣੀ ਨੀ ਗੀ ਜਿੰਨੀਆਂ ਤੂੰ ਮੈਨੂੰ ਬੁਝਾਰਤਾਂ ਪਾਈ ਜਾਂਦੀ ਆ, ਤੇ ਮੈਂ ਸਾਰੇ ਪਤੰਤਰ ਆ।
ਕੀ ਮੰਮੀ, ਤੂੰ ਉਦੋਂ ਦਾ ਮੇਰਾ ਸਿਰ ਹੀ ਖਾ ਲਿਆ ਵਾ, ਨਾ ਕੋਈ ਚਾਹ ਨਾ ਕੋਈ ਪਾਣੀ। ਜੇ ਮੈਂ ਆ ਹੀ ਗਈ ਆ ਤੇ ਚਾਹ ਪਾਣੀ ਤੇ ਘੁੱਟ ਪਹਿਲਾਂ ਪੁੱਛ ਲਾ ਮੈਨੂੰ ਪਹਿਲਾਂ।
ਮੈਂ ਧੀਏ ਚਾਹ ਬਣਾ ਲਿਆਵਾਂ ਤੇ ਤੂੰ ਚੱਲ ਬੈੱਡ ਵਾਲੇ ਅੰਦਰ, ਤੈਨੂੰ ਵਿਖਾਲਦੀ ਆਂ, ਤੇ ਮੈਂ ਮਿੰਟ 'ਚ ਚਾਹ ਬਣਾ ਲਿਆਉਣੀ, ਵੇਖ ਲਈਂ ਕੱਪ ਇੱਕ।
ਨਾ, ਇੱਧਰ ਆ, ਮੇਰੀ ਗੱਲ ਸੁਣ।
ਬਹਿ ਇੱਥੇ। ਮੇਰੀ ਗੱਲ ਸੁਣ, ਵੀ ਤੂੰ ਮਾਂ ਨੂੰ ਮਾਸਾ ਮਾਂ ਨਹੀਂ ਸਮਝਦਾ? ਤੂੰ ਆਖੇ ਬਿਲਕੁਲ ਲੱਗਣੋਂ ਗਿਆ ਆਇਆ ਵਾਂ, ਤੇ ਤੂੰ ਦਾਦੀ ਦਾਦੇ ਦੇ ਆਖੇ ਲੱਗ ਕੇ ਤੇ ਮਿੰਟੋ ਮਿੰਟ ਹੀ ਤੁਰ ਪਿਆ।
ਮੰਮੀ ਜੀ, ਆਹ ਕੀ ਗੱਲ ਹੋਈ ਹੁਣ? ਦਾਦੂ ਦਾਦੂ ਨੂੰ ਤੁਸੀਂ ਕਹਿੰਦੇ ਰਹਿੰਦੇ ਆ, ਉਹ ਸਿਆਣੇ ਆ, ਮੈਨੂੰ ਉਹਨਾਂ ਦੀ ਨਾ ਗੱਲ ਮੰਨਣੀ, ਕਿਹਦੀ ਮੰਨਣੀ? ਹੁਣ ਪਾਪਾ ਮੈਨੂੰ ਹੈ ਨਹੀਂ ਇੱਥੇ ਤੇ ਮੈਨੂੰ ਜਾਣਾ ਹੀ ਪੈਣਾ ਸੀ ਨਾਲ ਉਹਨਾਂ ਦੇ।
ਮੈਂ ਤੇ ਤਾਂ ਪੁੱਛਣ ਡਈ ਸੀ ਵੀ ਕਵਲ ਦੀ ਸੱਸ ਨੇ ਨਾ ਲੀੜੇ ਵੇਖੇ ਹੋਣੇ ਆ ਵੀ ਇਹਦੀ ਮੰਮੀ ਕੱਪੜੇ ਬੜੇ ਸੋਹਣੇ ਲਿਆਈ ਆ, ਹੋਰ ਤੇ ਕੋਈ ਗੱਲ ਨਹੀਂ ਪੁੱਤ।
ਮੈਂ ਪਤਾ ਨੀ ਕਾਹਦੀ ਪੁੱਛੀ ਜਾਂਦੇ ਕੱਪੜਿਆਂ, ਮੈਨੂੰ ਨਹੀਂ ਇੰਨਾ ਪਤਾ ਹੈ ਕੱਪੜਿਆਂ ਕੁੱਪੜਿਆਂ ਦਾ।
ਤੈਨੂੰ ਤੇ ਮੱਝਾਂ ਦਾ ਹੀ ਹੋਣਾ, ਪਿੱਛੇ ਨਾ ਮੱਝਾਂ ਵੇਖ ਆਵਾਂ ਉਹਨਾਂ ਦੀ, ਹੋਰ ਤੇ ਤੈਨੂੰ ਕੁਛ ਨਹੀਂ ਵੇਖਿਆ ਹੋਣਾ। ਬੰਦਾ ਗਿਆ ਵਾ, ਲਾਗੇ ਬਹਿੰਦਾ, ਕੋਈ ਗੱਲਬਾਤ ਸੁਣਦਾ, ਉਹਦੀ ਕੋਈ ਸੱਸ ਗਲਤ ਨਹੀਂ ਕਰਦੀ ਜਾਂ ਕਵਲ ਤੇ ਨਹੀਂ ਕੋਈ ਗੱਲ ਕਰਦੀ। ਤੈਨੂੰ ਜਾਂ ਖਾ ਲਿਆ ਹੋਣਾ ਤੇ ਜਾਂ ਬਾਹਰ ਫਿਰ ਤੁਰ ਲਿਆ ਹੋਣਾ ਵਾ।
ਮੈਂ ਕੁੱਖ ਨਹੀਂ ਖਾਧਾ। ਜਿਹੜਾ ਉਹਨਾਂ ਦਾ ਮੁੰਡਾ ਨਾ, ਉਹਦੇ ਚਵੜ ਚਵੜ ਖਾਈ ਜਾਵੇ ਤੇ ਮੇਰਾ ਤੇ ਜੀ ਨਹੀਂ ਕੀਤਾ ਉਹਦੇ ਵੱਲ ਵੇਖਣ ਨੂੰ।
ਹਾਏ, ਉਹਨੂੰ ਮਾਸਾ ਜਿੰਨੀ ਅਕਲ ਨਹੀਂ ਹੈਗੀ।
ਉਹਦੇ ਸਾਡੇ ਲਾਗੇ ਬੈਠਾ, ਉਹਨੇ ਚੁੱਕਿਆ ਰਸਗੁੱਲਾ, ਸਿੱਧਾ ਹੀ ਮੂੰਹ 'ਚ ਪਾ ਕੇ
ਹਾਏ ਮੈਂ ਮਰ ਗਈ, ਹਾਏ ਸ਼ੁਦਾਈ ਉਹ ਕਿਤੇ।
ਪਤਾ ਨਹੀਂ।
ਉਹਨੂੰ ਦਾਦੀ ਨੇ ਅਕਲ ਨਹੀਂ ਦਿੱਤੀ ਮਾਸਾ ਜਿੰਨੀ ਵੀ?
ਕੀ ਪਤਾ।
ਤੇ ਇਹ ਤੇਰੀ ਭੂਆ ਨੂੰ ਫਿਰ ਕਿੰਨੀ ਕੁ ਅਕਲ ਸੀ? ਤੇ ਭੂਆ ਹੀ ਆ ਕੇ ਉਹਨੂੰ ਅਕਲ ਦਿੰਦੀ, ਤਾਂ ਵੀ ਕਿੰਨੇ ਦਿਨ ਹੋ ਗਏ ਵਿਆਹ ਕੇ ਘੱਲੀ ਆ।
ਸਾਨੂੰ ਕੀ ਪਤਾ ਹੁਣ ਕੀ ਕਰਨ ਕੀ ਨਹੀਂ।
ਚੱਲ ਇਹ ਗੱਲ ਛੱਡ ਤੇ ਮੈਨੂੰ ਦੱਸ ਵੀ ਉਦਣ ਉੱਥੇ ਕੋਈ ਗੱਲ ਤੇ ਨਹੀਂ ਹੋਈ ਲੀੜੇ ਲਾੜਿਆਂ ਤੋਂ? ਕੋਈ ਵੇਖੇ ਉਹਦੀ ਕਵਲ ਦੀ ਸੱਸ ਨੇ ਕੱਪੜੇ?
ਲੀੜੇ ਕੀ ਵੇਖਣੇ, ਮੈਂ ਤੇ ਦਾਦੂ ਤੇ ਉਹਨਾਂ ਨੇ ਮਹੀਆਂ ਗਾਈਆਂ ਵੇਖਣ ਚਲ ਗਏ। ਉਹਨਾਂ ਪਰ ਮੱਝਾਂ ਬੜੀਆਂ ਸੋਹਣੀਆਂ ਸੀ।
ਅੱਛਾ।
ਨਿੱਕੀਆਂ ਨਿੱਕੀਆਂ ਕੱਟੀਆਂ, ਤੇ ਮੇਰਾ ਜੀ ਕਰਦਾ ਨਾਲ ਆਵਾਂ, ਪਰ ਮੁੜ ਕੇ ਆਪਾਂ ਆ ਹੀ ਗਏ।
ਅੱਛਾ, ਮੈਂ ਕਿਹਾ ਮੈਂ ਕਿਹਾ ਵੇਖੇ ਹੋਣੇ ਆ।
ਹੈਂ, ਮੰਮੀ ਕੱਪੜਿਆਂ ਦਾ ਹੀ ਪੁੱਛੀ ਜਾਣ ਡੇ ਆ, ਕੋਈ ਗੜਬੜ ਨਹੀਂ ਕੀਤੀ ਇਹਨਾਂ ਨੇ? ਪੱਕਾ ਕੋਈ ਗਲਤੀ ਕੀਤੀ ਹੋਣੀ ਆ ਇਹਨਾਂ ਨੇ, ਐਵੇਂ ਬਾਰ-ਬਾਰ ਕੱਪੜਿਆਂ ਪੁੱਛੀ ਜਾਣਾ ਸੀ।
ਜਸ਼ਨ, ਕਿਹੜੀਆਂ ਸੋਚਾਂ 'ਚ ਪੈ ਗਿਆ ਵਾ ਪੁੱਤ? ਮੈਂ ਤੈਨੂੰ ਕੋਈ ਗੱਲ ਪੁੱਛੀ ਸੀ, ਤੂੰ ਅੱਗੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਤੈਨੂੰ ਕੱਟੀਆਂ ਦਾ ਤੇ ਨਹੀਂ ਫਿਰ ਆ ਕੇ ਤੇ ਲੱਗ ਗਿਆ ਜਿਹੜੀਆਂ ਭੂਆ ਦੇ ਵੇਖੀਆਂ? ਅੱਗੇ ਤੇ ਭੂਆ ਦਾ ਬੜਾ ਹੇਜਲਾ ਫਿਰਦਾ ਏ, ਹੁਣ ਉੱਥੋਂ ਕੱਟੀਆਂ ਲਿਆਉਣੀਆਂ ਵਾ ਇੱਥੇ?
ਨਹੀਂ ਨਹੀਂ, ਉੱਤੇ।
ਚੱਲ ਜਾ ਫਿਰ ਆਪਣੀ ਵੇਖ ਜਾ ਕੇ ਹਵੇਲੀ ਹਵੂਲੀ ਵੱਲ। ਲੈ, ਜਿਹੜਾ ਪਵਾੜਾ ਮੈਂ ਕਹਿੰਦੀ ਸੀ, ਉਹ ਤੇ ਅਜੇ ਤੱਕ ਪਿਆ ਹੀ ਨਹੀਂ। ਭਲਾ ਇਹਦੀ ਸੱਸ ਨੇ ਕੱਪੜੇ ਵੇਖੇ ਨਾ ਹੋਣਗੇ। ਚੱਲ ਕਦੀ ਕਤਾਈ ਤੇ ਵੇਖੂਗੀ ਨਾ, ਨਾਲੇ ਆਪਣੀ ਕੁੜੀ ਨੂੰ ਦਊਗੀ ਤੇ ਨਾਲੇ ਉਹਨੇ ਕਹਿਣਾ ਮੈਂ ਵੀ ਸਵਾ ਲਵਾਂ। ਲਾਊਗੀ ਮੁੜ ਕੇ ਫੰਡੀਆਂ ਨੂੰ ਤੇਲ, ਵੇਖੀਂ ਕਵਲ ਦੇ ਨੂੰ ਕਿੱਦਾਂ ਲਾਉਂਦੀ ਆ।
ਰਾਜ ਦਾ ਵੀ ਕੋਈ ਨਹੀਂ ਹਾਲ। ਜਦੋਂ ਅਸੀਂ ਘਰ ਹੁੰਦੇ ਆ, ਉਦੋਂ ਤੇ ਨਹੀਂ ਕੰਮ ਕਰਨਾ ਹੁੰਦਾ। ਜਦੋਂ ਕਿਸੇ ਬੰਨੇ ਉਜੜੇ ਹੁੰਦੇ, ਉਦੋਂ ਥੋੜਾ ਬਾਹਲਾ ਕਰ ਲਿਆ ਕਰੇ। ਕਿੱਦਾਂ ਗੋਹਾ ਖਿੱਲਰਿਆ, ਪੱਠੇ ਉਦਾਂ ਪੈਣ ਵਾਲੇ ਆ। ਜਾ ਕੇ ਪੁੱਛਦਾ ਹਾਂ ਨਾ, ਪਰ ਜੇ ਇਹ ਵੀ ਸਿਆਪਾ ਨਾ, ਜੇ ਕੋਈ ਕਹੋ ਤੇ ਗਾੜੀਓਂ ਮੂੰਹ ਵੱਟ ਲੱਗ ਲੈਂਦੀ ਆ ਵੀ ਚੰਗੇ ਨਹੀਂ ਲੱਗਦੇ।
ਮੇਰਾ ਈ ਕਸੂਰ ਕੱਢੀ ਜਾਂਦੀ ਤੇ ਆ ਵੇਖ ਲਾ ਹੁਣ ਪੁੱਤ ਆਪਣੇ ਅੱਖਾਂ ਨਾਲ। ਮੈਂ ਨਿਆਣੀ ਤੇ ਨਹੀਂ ਸੀ ਐਡੀ ਵੀ ਜਿਹੜਾ ਤੈਨੂੰ ਐਵੇਂ ਕਈ ਉਲਾਂਭੇ ਦੇਈ ਜਾਣ ਡਈ ਸੀ।
ਆ ਵੇਖ ਲੈ ਪੁੱਤ, ਕਿੰਨੇ ਕਿੰਨੇ ਦਾਗ ਲੱਗੇ ਆ।
ਆਹੋ ਮੰਮੀ, ਵਾਕਿਆ ਗੱਲ ਤੁਹਾਡੀ ਸਹੀ ਆ।
ਇਹਨੂੰ ਪਰਾਂ ਰੱਖ ਤੇ ਤੈਨੂੰ ਵਿਖਾਲਦੀ, ਦੂਜਾ ਵੀ ਕੱਢ।
ਮੈਂ ਤੇ ਆਖਿਆ ਵੀ ਮਾੜੇ ਮੋਟੇ ਨੇ, ਏਡੇ ਅੰਨ੍ਹੇ ਆ, ਦਿਖਿਆ ਹੀ ਨੀ ਮਾੜਾ ਮੋਟਾ ਵੀ।
ਆ ਵੇ, ਆ ਦੁਪੱਟਾ ਵੇਖਾਂ, ਆ ਲੈ।
ਆਹ ਤੇ ਕਿੱਡੇ ਕਿੱਡੇ ਦਾਗ ਵਾ ਤੇ।
ਦਾਗ ਜੇ ਕੀ, ਆ ਲੈ, ਇਹ ਤੇ ਸਾਰਾ ਹੀ ਜੁੜਿਆ ਲੈ, ਪਤਾ ਨਹੀਂ ਕਦੋਂ ਕੁ ਦਾ ਰੱਖਿਆ ਸੰਦੂਕ ਦੇ ਵਿੱਚ, ਜਿਹੜੇ ਕੱਢ ਕੇ ਲੈ ਆਏ ਆ।
ਹਾਏ ਮੰਮੀ, ਤੁਸੀਂ ਸਹੀ ਕਹਿਣ ਡੇ ਸੀ, ਮੈਂ ਤਾਂ ਆਖਿਆ ਮਾੜੇ ਮੋਟੇ ਹੋਣੇ ਆ। ਤੇ ਲਿਆਉਣ ਲੱਗੀ ਨੂੰ ਮਾਸੀ ਨੂੰ ਸ਼ਰਮ ਵੀ ਨਹੀਂ ਆਈ ਮਾਸਾ ਵੀ।
ਤੇ ਮੈਂ ਸ਼ਦੈਣ ਸੀ ਜਿਹੜੀ ਤੈਨੂੰ ਮੈਂ ਬਾਰ-ਬਾਰ ਕਹੀ ਜਾਣ ਡਈ? ਤੇ ਜੇ ਮੇਰੀਆਂ ਚਾਰ ਪੰਜ ਦਰਾਣੀਆਂ ਜਠਾਣੀਆਂ, ਜੇ ਮੈਂ ਉਹਨਾਂ ਨੂੰ ਵਿਖਾਲਦੀ ਤੇ ਕੀ ਆਂਦੀਆਂ ਵੀ ਮੁੰਡਾ ਵਿਆਹਿਆ ਤੇ ਆ ਕੱਪੜੇ ਆ ਲੈ ਕੇ ਆਏ ਆ।
ਆਹੋ ਵੀ ਤੂੰ ਲੈਣਾ ਪਹਿਲਾਂ ਤੇ ਘਰ ਹੀ ਬੁੱਢਰ ਕਰ ਲਈ।
ਆਹੋ।
ਤੇ ਜੇ ਲਿਆਉਣ ਲੱਗੀ ਵੀ ਤੂੰ ਚੱਜ ਦੇ ਹੀ ਲੈ ਆ ਕੱਪੜੇ।
ਤੇ ਚੱਲ ਮੈਂ ਤੇ ਫੇਰ ਵੀ ਉਹ ਗੱਲ ਨਹੀਂ ਆਂਦੀ ਵੀ ਮੇਰਾ ਪੁੱਤ ਦਾ ਚੱਲ ਘਰ ਵਸਿਆ ਵਾ, ਤੇ ਜੇ ਤੈਨੂੰ ਹੋਰ ਵੀ ਉਹਦੀਆਂ ਗੱਲਾਂ ਦੱਸਾਂ ਤੇ ਕੀ ਦੱਸਾਂ ਤੈਨੂੰ? ਜੇ ਮੁੰਡਾ ਵਾ ਤੇ ਉਹਨੂੰ ਨਹੀਂ ਚੰਗਾ ਉੱਠ ਕੇ ਚਾਹ ਨਾ ਪਾਣੀ ਦਿੰਦੀ ਉਹ।
ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਰੌਲੀ ਨਾ ਪਾਓ, ਕੋਈ ਗੱਲ ਨਹੀਂ, ਬਾਅਦ ਚ ਸਹਿ ਸੁਭਾਏ ਨਾ ਤੇ ਕਰ ਲਾਂਗੇ ਗੱਲ, ਪੁੱਛ ਲਾਂਗੇ।
ਤੇ ਜੇ ਮੈਂ ਹੁਣ ਹੀਰੇ ਨੂੰ ਕਵਾਂ ਤੇ ਹੀਰੇ ਨੇ ਕਹਿਣਾ ਵੀ ਮੰਮੀ ਮੈਨੂੰ ਏਦਾਂ ਆਂਦੀ, ਏਦਾਂ ਆਂਦੀ, ਮੈਂ ਤੇ ਉਹਦੇ ਨਾਲ ਡਰਦੀ ਅਜੇ ਗੱਲ ਹੀ ਨਹੀਂ ਕਰਦੀ।
ਨਹੀਂ, ਹੁਣ ਤੁਸੀਂ ਘਰ ਨਾ ਗੱਲ ਕਰਿਓ, ਘਰ ਐਵੇਂ ਲੜਾਈ ਨਾ ਪਾਇਓ, ਕੋਈ ਗੱਲ ਨਹੀਂ, ਐਵੇਂ ਆਂਢ ਗੁਆਂਢ ਤਮਾਸ਼ਾ ਲਾ ਕੇ ਦੱਸਣਾ ਈ।
ਬਸ, ਮੈਂ ਇਸੇ ਕਰਕੇ ਚੁੱਪ ਕੀਤੀ ਸੀ ਵੀ ਮੇਰੀ ਧੀ ਆਵੇ ਤੇ ਮੈਂ ਉਹਨੂੰ ਵਿਖਾਲਾਂ ਵੀ ਵੇਖ ਲਾ।
ਹਾਏ, ਕਿਤੇ ਰਿਸ਼ਤਾ ਕਰਾ ਕੇ ਤੇ ਮੈਂ ਗਲਤੀ ਤੇ ਨਹੀਂ ਕਰ ਲਈ ਕਿਤੇ? ਜਿੱਦਾਂ ਹੁਣ ਮੰਮੀ ਕਹਿਣ ਡਈ ਆ ਵੀ ਅਭੀ ਨੂੰ ਵੀ ਨਹੀਂ ਚੰਗਾ ਸਮਝਦੀ ਹੈਗੀ, ਤੇ ਏਦਾਂ ਕਿਤੇ ਵੀਰ ਨੂੰ ਵੀ ਕਿਤੇ ਧੱਕੇ ਨਾ ਮਾਰੇ ਕਿਤੇ। ਇਹ ਤੇ ਫਿਰ ਚਲਾਕ ਹੀ ਬੜੀ ਆ। ਤੇ ਮੈਂ ਤੇ ਆਖਿਆ ਚੱਲ ਕਿਤੇ ਵਸ ਜੂਗਾ ਘਰ ਮੇਰੇ ਵੀਰ ਦਾ, ਇਹ ਤੇ ਪਰ ਲੱਗਦਾ ਕੰਮ ਖਰਾਬ ਹੀ ਆ।
ਨਹੀਂ, ਹੁਣ ਕਿਹੜੀਆਂ ਸੋਚਾਂ 'ਚ ਪਈ ਆ? ਤੈਨੂੰ ਨਹੀਂ ਪਤਾ ਕਿਹੋ ਜਿਹਿਆਂ ਨਾਲ ਮੇਰਾ ਮੱਥਾ ਲਾਤਾ ਵਾ।
ਮੈਨੂੰ ਕੀ ਪਤਾ ਸੀ ਵੀ ਏਦਾਂ ਹੋਣੀ ਆ, ਮੈਂ ਤਾਂ ਆਪਣੇ ਵੱਲੋਂ ਚੰਗਾ ਕੀਤਾ ਸੀ।
ਤੇ ਮੈਂ ਜਦੋਂ ਤੈਨੂੰ ਕਹਿਣ ਡਈ ਤੇ ਤੂੰ ਤੇ ਉਹ ਗੱਲ ਤੇ ਆਉਂਦੀ ਨਹੀਂ ਸੀ।
ਉਹ ਤੇ ਏਸੀ ਛੱਡਿਆ ਤੇ ਮੈਂ ਮੋਬਾਈਲ 'ਚ ਵੜੀ ਆ, ਤੇ ਮੈਂ ਵਾਂਢਿਓਂ ਆਣ ਕੇ ਲੀੜੇ ਬਦਲ ਕੇ ਤੇ ਹਵੇਲੀ ਦਾ ਵੀ ਸਾਰਾ ਕਰ ਲਿਆ। ਇਹ ਦੱਸ ਵੀ ਤੁਸੀਂ ਕਿਹੜਾ ਦੁੱਧ ਦਹੀਂ ਨਹੀਂ ਗੇ ਵਰਤਦੇ ਖਾਂਦੇ?
ਡੈਡੀ ਜੀ, ਦੁੱਧ ਦਹੀਂ ਸਾਰੇ ਖਾਂਦੇ ਆ, ਮੈਂ ਕੱਲੀ ਤੇ ਨਹੀਂ ਖਾਂਦੀ। ਤੇ ਬਾਕੀ ਰਹੀ ਗੱਲ ਪੈਸਿਆਂ ਦੀ, ਡੇਅਰੀ 'ਚ ਜਿਹੜੇ ਪੈਸੇ ਲਿਆਉਂਦੇ ਓ, ਉਹ ਤੁਸੀਂ ਆਪਣੀ ਜੇਬਾਂ 'ਚ ਪਾਉਂਦੇ, ਮੈਨੂੰ ਤੇ ਨਹੀਂ ਦਿੰਦੇ ਵਿੱਚੋਂ ਵਰਤਣ ਵਾਸਤੇ।
ਤੇ ਤੇਰੇ ਕੋਲ ਬਾਹਰੋਂ ਨਹੀਂ ਆਉਣ ਡਏ ਤੇ ਤੈਨੂੰ ਕੀ ਲੋੜ ਹੈ ਇਹਨਾਂ ਪੈਸਿਆਂ ਦੀ?
ਮੈਂ ਜਸ਼ਨ ਦੇ ਪਿਓ ਦਾ ਇੱਕ ਪੈਸਾ ਨਹੀਂ ਜੇ ਭੋਰਨਾ, ਇੱਕ ਵਾਰੀ ਕਹੋ ਤੇ ਭਾਵੇਂ ਚਾਰ ਵਾਰੀ ਕਹੋ, ਤੇ ਜੇ ਨਹੀਂ ਨਾ ਤੁਹਾਡਾ ਸਰਦਾ ਤੇ ਸਾਨੂੰ ਬੇਸ਼ੱਕ ਅੱਡ ਕਰ ਦਿਓ।
ਇਹ ਗੱਲ ਜਦੋਂ ਉਹ ਆਊਗਾ ਨਾ, ਉਦੋਂ ਮੇਰੇ ਨਾਲ ਕਰੀਂ, ਉਹਦੇ ਸਾਹਮਣੇ ਕਰਾਂਗੇ। ਇੱਥੇ ਨਾ ਤੇ ਅੱਡ ਹੋਣਾ ਤੇ ਨਾ ਅਸੀਂ ਕੋਈ ਪੈਸਾ ਧੇਲਾ ਦੇਣਾ ਵਾ।
ਤੇ ਫਿਰ ਕੰਮ ਧੰਦਾ ਵੀ ਉਹਦੇ ਆਇਆਂ ਮੈਨੂੰ ਦੱਸਿਓ ਵੀ ਆਹ ਕਰੂ, ਮੈਂ ਤੇ ਨਹੀਂ ਉਹ ਤੋਂ ਬਿਨਾਂ ਕਰਨਾ ਕੋਈ ਵੀ। ਜੇ ਮੈਨੂੰ ਕਹਿ ਦੂਗਾ ਤੇ ਮੈਂ ਕਰ ਲਿਆ ਕਰੂੰਗੀ, ਜੇ ਨਾ ਉਹਨੇ ਮੈਨੂੰ ਕਿਹਾ ਵੀ ਤੂੰ ਬਾਹਰ ਨਹੀਂ ਜਾਣਾ ਤੇ ਮੈਂ ਨਹੀਂ ਉਹ ਵਿਹੜੇ ਤੋਂ ਬਾਹਰ ਜਾਣਾ। ਮੈਂ ਘਰ ਦਾ ਸਾਰਾ ਕਰਦੀ ਆ ਨਾ, ਉਹ ਮੇਰਾ ਤੁਸੀਂ ਕੰਮ ਨਹੀਂ ਗਿਣਦੇ ਤੇ ਹਵੇਲੀ ਵਾਲਾ ਤੁਸੀਂ ਮੇਰਾ ਕੰਮ ਗਿਣਨਾ ਵਾ।
ਬਸ ਠੀਕ ਆ, ਖਾਣ ਪੀਣ ਪਚਵਾਨੀਆਂ ਤੇ ਕਰਨ ਦੀ ਵਾਰੀ ਲੱਤਾਂ ਬਾਹਾਂ ਭੰਨੀਆਂ।
ਜਿਹੜੇ ਤੁਸੀਂ ਖਾਣ ਪਾਉਂਦੇ ਜੇ ਨਾ, ਇਹਨਾਂ ਖਾਣ ਖੂਣ ਨੂੰ ਮੈਂ ਨਹੀਂ ਗੀ ਜਾਣਦੀ। ਆਪਣਾ ਹਿੱਸਾ ਕੱਢ ਲਓ ਤੇ ਸਾਡਾ ਹਿੱਸਾ ਦੇ ਦਿਓ। ਅਸੀਂ ਆਪਣੀ ਮਾਂ ਪੁੱਤ ਪਕਾਈ ਜਾਂਦੇ ਆ ਤੇ ਅਸੀਂ ਖਾਈ ਜਾਂਦੇ ਆ, ਤੇ ਬਾਹਰ ਅੰਦਰ ਦਾ ਮੈਂ ਤੇ ਨਹੀਂ ਉਹ ਕਰਨਾ, ਮੇਰੀਆਂ ਬਾਹਾਂ ਖੜੀਆਂ ਈ ਓ।
ਜਿੰਨਾ ਚਿਰ ਉਹ ਨਹੀਂ ਆਉਂਦਾ, ਕੰਮ ਕਰਨਾ ਹੀ ਪੈਣਾ, ਭਾਵੇਂ ਜੋ ਮਰਜ਼ੀ ਕਰੋ। ਖਾਣ ਨੂੰ ਤਾਂ ਹੀ ਮਿਲਣਾ ਜੇ ਕੰਮ ਕਰੋਗੇ ਤੇ।
ਕਰੋ ਕੰਮ, ਮੈਂ ਤੇ ਕਦੀ ਵੀ ਨਹੀਂ ਕਰਦੀ। ਅਸੀਂ ਤੇ ਖਾਣ ਪੀਣ ਖੁੱਲਾ ਗਿੱਝੇ ਆ। ਦੁੱਧ ਘਿਓ ਕਿੱਡਾ ਸੁਣਾ ਕੇ ਗਿਆ ਮੈਨੂੰ। ਕਵਲ ਤੇ ਨਾ ਖੁਸ਼ੀ ਬੜੀ ਆ, ਪਰ ਮੈਂ ਬੜੀ ਹੈਰਾਨ ਵਾਂ ਕਿ ਸੱਸ ਇਹਦੀ ਤੇ ਬੜੀ ਤੇਜ਼ ਸੀ ਤੇ ਇਹਦੇ ਨਾਲ ਕੋਈ ਗੱਲਾਂ ਬਾਤਾਂ ਕੀਤੀਆਂ ਹੋਣਗੀਆਂ ਤੇ ਇਹ ਆਪਣੀ ਮਾਂ ਨਾਲ ਕਰੂਗੀ ਤੇ ਮੈਂ ਇਹਨਾਂ ਦੀਆਂ ਸੁਣਦੀ ਤੇ ਫੇਰ ਇਹਨੂੰ ਮੈਂ ਦਿੰਦੀ ਮਿਹਣੇ। ਏਦਾਂ ਕਰਦੀ ਆ, ਕਵਲ ਦੀ ਨਾ ਸੱਸ ਨੂੰ ਫੋਨ ਲਾਉਣੀ ਆ ਤੇ ਉਹਦੇ ਕੋਲ ਲੈਣੀ ਆ ਗੱਲਾਂ ਦਾ ਸਵਾਦ, ਉਹ ਦੱਸੂਗੀ ਮੈਨੂੰ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਪੁੱਤ ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਬਸ ਵਧੀਆ ਆਪਣਾ।
ਕੀ ਕਰਨ ਡੇ ਜੇ?
ਕੁਝ ਵੀ ਨਹੀਂ, ਏਦਾਂ ਹੀ ਕੰਮ ਕੁਮ ਕਰਦੇ ਨਿੱਕੇ ਨਿੱਕੇ।
ਚਲੋ ਵਧੀਆ, ਇਹ ਵੀ ਕਰਨੇ ਚਾਹੀਦੇ ਆ।
ਹਾਂਜੀ।
ਹੋਰ ਕੋਈ ਗੱਲਬਾਤ, ਕੋਈ ਨਵੀਂ ਤਾਜੀ?
ਗੱਲਬਾਤ ਤੇ ਜੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਹੈਗੀ ਹੈ। ਧੀਏ, ਤੂੰ ਕਿਉਂ ਨੀ ਨਾਲ ਆਈ?
ਆਉਣਾ ਤੇ ਹੈਗਾ ਸੀ ਮਾਸੀ ਜੀ ਮੈਂ ਵੀ, ਮੈਂ ਕੁਝ ਠੀਕ ਨਹੀਂ ਸੀ ਤੇ ਉਦਾਂ ਤੇ ਸਗੋਂ ਜੇ ਮੈਂ ਠੀਕ ਹੁੰਦੀ ਤੇ ਫਿਰ ਮੈਂ ਲੀੜਾ ਲੱਤਾ ਵੀ ਸਾਰਾ ਆਪ ਹੀ ਬਣਾ ਕੇ ਤੇ ਲਿਆਉਣਾ ਸੀ ਨਾਲ। ਤੇ ਹੁਣ ਇਹ ਮੰਮੀ ਇਕੱਲੇ ਬਣਾ ਲਿਆਏ ਸੀ ਤੇ ਤੁਸੀਂ ਖੋਲ ਖਾਲ ਕੇ ਵੇਖੇ ਲੀੜੇ, ਤੁਹਾਨੂੰ ਪਸੰਦ ਵਾ? ਤੇ ਉਹਨੂੰ ਵੀ ਪਸੰਦ ਵਾ, ਕੁੜੀ ਨੂੰ ਵੀ?
ਧੀਏ, ਤੈਨੂੰ ਕੀ ਦੱਸਾਂ, ਰਿਸ਼ਤੇਦਾਰੀ ਦਾ ਮਾਮਲਾ ਵਾ ਤੇ ਏਦਾਂ ਆਪਾਂ ਗੱਲ ਕਰਦੇ ਚੰਗੇ ਲੱਗਦੇ? ਕਿਤੇ ਹੋਈਏ ਕਿਤੇ ਬਹਿ ਕੇ ਤੇ ਫਿਰ ਗੱਲ ਕਰਾਂਗੇ। ਲੀੜੇ ਤੇ ਕਿਸੇ ਕੰਮ ਦੇ ਨਹੀਂ ਆ।
ਅੱਛਾ।
ਹਾਂਜੀ, ਤੇ ਉਹੀ ਵਿੱਚ ਨਾ ਪਤਾ ਨਹੀਂ ਕੀ ਕੀ ਲੱਗਾ ਵਾ ਤੇ ਜਿਹੜੀਆਂ ਦੁਪੱਟੇ ਆ ਮੇਰੀ ਧੀ ਦਾ ਤੇ ਉਹ ਤੇ ਸਾਰਾ ਹੀ ਜੁੜਿਆ ਵਾ।
ਤੇ ਇਹ ਆਪਣੀ ਧੀ ਦੇ ਕਿੱਦਾਂ ਬਣਾ ਕੇ ਲਿਆਈ, ਵਧੀਆ ਸੀ ਉਹਦੇ ਵੀ?
ਆਪਣੀ ਧੀ ਦਾ ਸਵਾ ਕੇ ਲੈਸਾਂ ਬਟਨ ਲਾ ਕੇ ਲਿਆਈ ਆ ਧੀਏ।
ਅੱਛਾ, ਇਹਨਾਂ ਦੇ ਇਹੋ ਹੀ ਹਾਲ ਆ ਮਾਸੀ ਜੀ, ਇਹ ਨਾ ਕਿਤੇ ਮੈਨੂੰ ਵੀ ਨਹੀਂ ਪੁੱਛਦੇ, ਆਪਣੀ ਮਰਜ਼ੀ ਜੀ ਕਰੀ ਚਲੀ ਜਾਂਦੇ ਆ। ਇੱਕ ਵਾਰੀ ਵੀ ਨਹੀਂ ਕਿਹਾ। ਹੁਣ ਤੁਹਾਨੂੰ ਮੈਂ ਵੀ ਕੀ ਦੱਸਾਂ, ਮੰਮੀ ਨੇ ਤੇ ਮੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਵੀ ਰਾਜ ਤੂੰ ਵੀ ਤਿਆਰ। ਜਦੋਂ ਤਿਆਰ ਹੋ ਕੇ ਤੁਰਨ ਲੱਗੀ ਤੇ ਕਹਿੰਦੀ ਤੂੰ ਵੀ ਚੱਲ। ਮੈਂ ਕਿਹਾ ਮੈਂ ਤੇ ਨਹੀਂ ਜਾਣਾ, ਮੈਂ ਕਿਹਾ ਮੈਂ ਅੱਗੋਂ ਪਿੱਛੋਂ ਜਾ ਕੇ ਹੋ ਆਉਂਗੀ ਮੰਨੂ ਦੇ ਨਾਲ।
ਆ ਤੇ ਧੀਏ, ਤੈਨੂੰ ਸਗੋਂ ਗਾੜੀ ਲਾ ਕੇ ਤੋਰਦੀ ਵੀ ਆ ਧੀਏ, ਗਾੜੀ ਲੱਗ ਤੇ ਆਪਾਂ ਜਾਣਾ ਕੱਪੜੇ ਲੈ ਕੇ।
ਅਕਲ ਹੈ ਨਹੀਂ ਗੀ ਇਹਨਾਂ ਨੂੰ ਮਾਸੀ ਜੀ। ਮਾਸੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਦੀ ਆ, ਜਿੱਦਣ ਇਹਨੂੰ ਲੈਣ ਆਉਣਾ ਨਾ ਕਵਲ ਨੂੰ ਤੁਸੀਂ, ਤੇ ਇਹੋ ਕੱਪੜੇ ਲਿਆ ਕੇ ਨਾ ਤੇ ਇਹਨਾਂ ਨੂੰ ਫੜਾ ਕੇ ਜਾਇਓ।
ਹਾਂਜੀ।
ਇਹਨਾਂ ਨੂੰ ਕਿੱਦਾਂ ਅਕਲ ਆਊਗੀ ਵੀ ਐਦਾਂ ਦੇ ਕੱਪੜੇ ਕਿਸੇ ਨੂੰ ਦੇਈਦੇ? ਤੇ ਨਾਲੇ ਇੱਕ ਗੱਲ ਸੁਣੋ ਮੇਰੀ, ਤੇ ਕਵਲ ਨੂੰ ਚੰਡ ਕੇ ਰੱਖਿਓ, ਇਹ ਨਾ ਹੋਵੇ ਇਹਨੂੰ ਸਿਰ ਤੇ ਚੜਾ ਲਿਓ, ਨਹੀਂ ਤੇ ਸਿਰ ਤੇ ਚੜ ਕੇ ਤੇ ਲੱਥਣਾ ਬੁਰੀ ਮੁੜ ਕੇ ਹੀ ਉਹ।
ਨਹੀਂ, ਇਹੋ ਹੀ ਮੈਂ ਤੇ ਇਹੋ ਹੀ ਸੋਚਣ ਡਈ ਸੀ ਵੀ ਕੱਪੜੇ ਤੇ ਮੈਂ ਉਹੋ ਹੀ ਇਹਨਾਂ ਦੇ ਵਾਪਸ ਕਰ ਦੇਣੇ ਆ, ਤੇ ਪਰ ਕਵਲ ਨੂੰ ਇੱਕ ਵਾਰੀ ਮੈਂ ਭੂਏ ਨੀ ਗਾ ਚੜਾਉਣਾ, ਤੁਹਾਨੂੰ ਇਹ ਵੀ ਮੈਂ ਦੱਸਦਾ, ਬਹੁਤ ਚਲਾਕ ਵਾ।
ਚਲਾਕ ਤੇ ਤੁਸੀਂ ਛੱਡ ਹੀ ਦਿਓ ਮਾਸੀ ਜੀ, ਇਹਦੀਆਂ ਗੱਲਾਂ ਜਿੰਨੀਆਂ ਹੈਗੀਆਂ ਵਾ, ਪਰ ਇਹੋ ਹੀ ਤੁਹਾਨੂੰ ਮੈਂ ਵਾਰ-ਵਾਰ ਸਮਝਾਉਂਦੀ ਆ ਵੀ ਜਿੰਦਾ ਕੁੰਜੀ ਕੋਈ ਇਹਦੇ ਹੱਥ ਜ਼ਿੰਮੇਵਾਰੀ ਨਾ ਕਿਤੇ ਦੇ ਦਿਓ ਇਹਨੂੰ। ਇਹ ਫੁੱਲੀ ਫੁੱਲੀ ਤੁਹਾਡੇ ਕੋਲ ਲੈ ਨਾ ਲਵੇ, ਇਹ ਨਾ ਹੋਵੇ ਤੁਹਾਨੂੰ ਖੁੱਡੇ ਲੈਣ ਲਾ ਦੇਵੇ ਤੇ ਕੁੜੀ ਨੂੰ ਵੀ ਨਾ ਕਿਤੇ ਮੁੜ ਕੇ ਵੜਨ ਦੇਵੇ ਤੁਹਾਡੀ ਨੂੰ ਇੱਥੇ।
ਠੀਕ ਆ ਪੁੱਤ।
ਹਾਂ, ਚਲੋ ਠੀਕ ਆ ਫਿਰ ਮਾਸੀ ਜੀ।
ਚੰਗਾ ਚੰਗਾ, ਓਕੇ
ਓਕੇ।
ਓਕੇ ਪੁੱਤ।
ਲੈ ਵੇਲਾ ਧੀਏ, ਤੇਰੀ ਨਨਾਣ ਦਾ ਫੋਨ ਆਉਣ ਡਿਆ ਸੀ ਉਹ, ਤੇ ਉਹ ਕਹਿਣ ਡਈ ਸੀ ਵੀ ਇਹ ਤੇ ਹੈ ਹੀ ਏਦਾਂ ਦੇ ਆ, ਤੇ ਜੇ ਪੁੱਤ ਹੁਣੇ ਹੀ ਆਪਾਂ ਇਹਨਾਂ ਨੂੰ ਤਾਂ ਚੜਾ ਲਿਆ ਨਾ ਤੇ ਫੇਰ ਲਾਉਣਾ ਬੜਾ ਔਖਾ ਵਾ। ਹੁਣ ਹੀ ਆਪਾਂ ਇਹਨਾਂ ਨੂੰ ਛੱਤਰ ਥੱਲੇ ਰੱਖਣਾ ਵਾ। ਤੇ ਇਹ ਜਿਹੜੀ ਕੁੜੀ ਆ ਨਾ, ਇਹਦੀਆਂ ਵੀ ਤੂੰ ਛੱਡ ਹੀ ਗੱਲਾਂ ਦੇ, ਤੈਨੂੰ ਮੈਂ ਦੱਸਦਾ। ਤੇ ਇਹਨਾਂ ਨੂੰ ਹੁਣ ਛੱਤਰ ਥੱਲੇ ਏਦਾਂ ਰੱਖਣਾ ਵਾ ਵੀ ਜਿੱਦਾਂ ਕੋਈ ਰੱਖਿਆ ਹੀ ਨਹੀਂ ਕਿਸੇ ਨੇ। ਚੰਗਾ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਧੀਏ ਪਤਾ।
ਮੰਮੀ ਵੇਖ ਲਾ, ਹੁਣ ਸੋਚ ਸਮਝ ਕੇ ਗੱਲ ਕਰੀ। ਪਤਾ ਇੱਕ ਵਾਰੀ ਗੱਲ ਮੂੰਹੋਂ ਕੱਢ ਲਈਏ ਨਾ ਤੇ ਮੁੜ ਕੇ ਦੁਬਾਰਾ ਮੂੰਹ 'ਚ ਪੈਂਦੀ ਹੈ ਨਹੀਂ ਉਹ। ਹੁਣ ਉਧਰ ਵੀ ਸਾਡੀ ਰਿਸ਼ਤੇਦਾਰੀ ਆ ਹਨਾ, ਨਵੀਂ ਨਵੀਂ ਬਣੀ ਆ, ਤੇ ਏਦਾਂ ਫਿਰ ਚੰਗੇ ਨਹੀਂ ਲੱਗੀਦਾ ਹੈਗਾ।
ਲੈ ਆ ਤੇ ਹੋਈ ਉਹ ਗੱਲ, ਵਾਹ ਉਹਨੂੰ ਭੜਕਾਤਾ ਹੀ ਉਹ। ਹੁਣ ਪਤਾ ਲੱਗੂਗਾ ਵੀ ਕਵਲ ਚੱਲ ਤੇ ਸਹੀ ਇੱਥੋਂ ਪੇਕਿਆਂ ਤੋਂ, ਬੜੀ ਫੁੱਲੀ ਫੁੱਲੀ ਨੇ ਜਾਣਾ ਵਾ, ਤੇ ਤੈਨੂੰ ਹੁਣ ਮਜ਼ਾ ਤੈਨੂੰ ਉਹ ਤੇਰੀ ਸੱਸ ਹੀ ਦਊਗੀ। ਜਦੋਂ ਜਾਂਦਿਆਂ ਸਾਰਾ ਕੰਮ ਕਰਵਾਇਆ ਨਾ, ਆਖੋ ਖੇਸ ਵੀ ਧੋ, ਕੰਬਲ ਵੀ ਧੋ, ਤੇ ਆਖਣਾ ਮੈਂ ਤੇ 4 ਦਿਨ ਵਿਹਲੀ ਬਹਿ ਕੇ ਖਾ ਕੇ ਆਈ ਹਾਂ, ਤੇ ਕਰਵਾਉਣਾ ਤੇਰੇ ਕੋਲ ਵੀ ਇੱਥੇ ਸਾਰਾ ਕੰਮ, ਤੇ ਗਾੜੀ ਜਾ ਕੇ ਵੀ ਤੈਨੂੰ ਕਰਨਾ ਪੈਣਾ ਮਾਂ ਦੀ ਧੀਏ।
ਜੇ ਹੁਣ ਉਹ ਸਿਰ ਤੇ ਚੜ ਕੇ ਨੱਚਣਗੇ ਤੇ ਫੇਰ ਚੰਗਾ, ਹੁਣ ਮੈਂ ਸਿਰ ਤੇ ਨਚਾਈ ਜਾਣੇ ਆ।
ਮੰਮੀ ਏਦਾਂ ਵੀਰ ਨੇ ਵੀ ਕਹਿਣਾ ਵੀ ਮੇਰਾ ਘਰ ਖਰਾਬ ਕਰਦੇ ਆ।
ਵੀਰ ਦੀਆਂ ਤਾਂ ਤੂੰ ਛੱਡ ਦੇ ਗੱਲਾਂ, ਵੀਰ ਦਾ ਤੈਨੂੰ ਮੈਂ ਕੀ ਕੀ ਗੱਲਾਂ ਦੱਸਾਂ। ਉਦੋਂ ਦੀ ਉਹਦੇ ਮਗਰ ਪੈਲਾਂ ਪਾਈ ਫਿਰਦਾ ਕਿਤੇ, ਜਿੱਦਾਂ ਪਤਾ ਨਹੀਂ ਕੀ ਹੂਰ ਪਰੀ ਆ ਗਈ ਆ।
ਹੁਣ ਤੁਸੀਂ ਕਹਿੰਦੇ ਮੇਰੀ ਸੁਣੀ ਜਾਵੇ, ਹੁਣ ਉਹਨੇ ਆਪਣੇ ਟੱਬਰ ਦੀ ਵੀ ਸੁਣਨੀ ਕਿ ਨਹੀਂ? ਹੁਣ ਤੁਹਾਡੀ ਵੀ ਮੰਨਦਾ ਹੀ ਆ ਉਹ ਕਹਿਣਾ।
ਮੰਨਦਾ ਤਾਂ ਹੈਗਾ, ਮੈਂ ਕਦੋਂ ਕਹਿਣ ਡਈ ਵੀ ਨਹੀਂ ਮੰਨਦਾ, ਪਰ ਉਹ ਜਿੱਦਣ ਦੇ ਆਈ ਨਖੱਤੀ ਉਹਨੇ ਤੇ ਮੇਰਾ ਪੁੱਤ ਵੀ ਹੱਥਾਂ 'ਚੋਂ ਖੋਹ ਲਿਆ। ਤੂੰ ਕੀ ਪੁੱਛਦੀ ਆ ਮੇਰੇ ਕੋਲੋਂ? ਮੈਂ ਤੇ ਖਬੀ ਪਈ ਉਦਣ ਦੀ।